Neeru Bajwa ਦੀ ਸੁਣ ਲਓ। ਕਰਤਾ ਨਾ ਫਿਰ ਉਹੀ ਜਿੱਦਾਂ ਕੰਜਰੀ ਵਾਲਾ ਹੀ ਕੰਮ। ਕੋਈ ਕੰਜਰੀ ਦਾ ਕੋਈ ਅਸੂਲ ਨਹੀਂ ਹੁੰਦਾ। ਉਹਨੇ ਨੱਚਣਾ ਹੁੰਦਾ ਬਸ, ਪੈਸੇ ਕਮਾਉਣੇ ਹੁੰਦੇ ਤੇ ਨੱਚਣਾ ਹੁੰਦਾ। ਭੱਲਾ ਸਾਹਿਬ ਦੀ ਮੌਤ ਹਾਲੇ ਸਿਵਾ ਵੀ ਠੰਡਾ ਨਹੀਂ ਹੋਇਆ ਤੇ 2 ਵਜੇ ਇਹ ਰੋਣ ਪਿੱਟਣ ਡਈ ਸੀ, ਡਰਾਮਾ ਕਰਨ ਡਈ ਸੀ ਕੈਮਰੇ ਅੱਗੇ, ਤੇ 3 ਘੰਟਿਆਂ ਬਾਅਦ ਇਹ ਉੱਥੇ ਜਾ ਕੇ ਨੱਚਣ ਲੱਗ ਪਈ। ਸ਼ਰਮ ਆਉਣੀ ਚਾਹੀਦੀ, ਸ਼ਰਮ ਆਉਣੀ ਚਾਹੀਦੀ ਆ। ਇਹਨੂੰ ਸ਼ਰਮ ਆਉਣੀ ਚਾਹੀਦੀ, ਜਿਹੜੇ ਇਹਨਾਂ ਨੂੰ ਵੇਖਦੇ ਰਹੇ ਹੁਣ ਤੱਕ ਪਿਛਲੇ 10-15 ਸਾਲਾਂ 'ਚ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਆਹ ਇਹੋ ਜਿਹੇ ਲਾਹਨਤੀ ਗੰਦ ਸਾਡੇ ਕਲਾਕਾਰ ਆ। ਓ ਯਾਰ, ਸਾਊਥ 'ਚ ਜਾ ਕੇ ਦੇਖੋ, ਸਾਊਥ ਦੇ ਜਿਹੜੇ ਸਟਾਰ ਆ, ਐਕਟਰ ਆ, ਆਪਣਾ ਅੱਧਾ ਪੈਸਾ ਤੇ ਗਰੀਬਾਂ ਨੂੰ ਹੀ ਵੰਡ ਦਿੰਦੇ ਆ। ਉਹ ਬਾਊਂਸਰ ਲੈ ਕੇ ਨਹੀਂ ਘੁੰਮਦੇ, ਉੱਦਾਂ ਹੀ ਕੱਲੇ ਕੱਲੇ ਘੁੰਮਦੇ ਆ, ਲੋਕੀ ਉਹਨਾਂ ਨੂੰ ਮੱਥੇ ਟੇਕਦੇ, ਉਹ ਕਾਰਨ ਆ ਕੋਈ। ਇਹ ਜਿਹੜੇ ਸਾਡੇ ਚੰਡੀਗੜ੍ਹ ਦੇ ਨਚਾਰ ਭੰਡ ਆ ਨਾ, ਇਹ ਤਾਂ ਇੰਨੇ ਜ਼ਮੀਰ ਦੇ ਮਰੇ ਤੇ ਇੰਨੇ ਫੇਕ ਤੇ ਗੰਦ ਲੋਕ ਆ ਨਾ, ਪੂਰਾ ਪੰਜਾਬ ਪਾਣੀ ਨਾਲ ਡੁੱਬਿਆ ਪਿਆ, ਪਰ ਇਹਨਾਂ ਕੰਜਰਾਂ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ। ਇਹ ਪੰਜਾਬ ਦਾ ਖਾ ਕੇ ਹੀ ਪੰਜਾਬ ਦੇ ਦੁਸ਼ਮਣ ਆ ਗੰਦ। ਪੰਜਾਬ ਦਾ ਖਾ ਕੇ ਹੀ ਪੰਜਾਬ ਦੇ ਦੁਸ਼ਮਣ ਆ। ਲੱਖ ਲਾਹਨਤਾਂ ਇਹਨਾਂ ਤੇ, ਲੱਖ ਲਾਹਨਤਾਂ। ਉਹ Neeru Bajwa ਪਹਿਲੋਂ ਭੱਲਾ ਸਾਹਿਬ ਦੇ ਉੱਥੇ ਰੋਂਦੀ ਰਹੀ, ਨਾਲ ਤਾਨੀਆਂ, ਤੇ ਬਾਅਦ ਚ ਸਾਰੀਆਂ, ਚਲੋ ਜੀ ਹੁਣ ਆਪਣਾ ਜਿਹੜਾ ਕੰਮ ਆ ਅਸਲੀ, ਆਪਾਂ ਕੰਜਰ ਆਂ ਤੇ ਕੰਜਰਖਾਨਾ ਹੀ ਕਰਨਾ, ਤੇ ਉਹ ਸਾਰੇ ਫਿਰ ਕੰਜਰਖਾਨਾ ਕਰਨ ਲੱਗ ਪਏ। ਯਾਰ, ਕਿਸੇ ਨੂੰ ਵੀ ਸ਼ਰਮ ਨਹੀਂ ਆਈ? ਉਹ ਅੱਗ ਲੱਗੇ, ਏਡੇ ਵੱਡੇ ਬੰਦੇ ਦੀ ਮੌਤ ਹੋਈ ਆ, ਘੱਟੋ ਘੱਟ 7 ਦਿਨ ਤਾਂ ਸੋਗ ਚਾਹੀਦਾ ਆ। ਤੁਸੀਂ ਪਾਪੀਓ, ਲਾਹਨਤੀਓ, 7 ਘੰਟੇ ਵੀ ਨਹੀਂ ਪੂਰੇ ਕੀਤੇ। ਸ਼ਰਮ ਵਾਲੀ ਗੱਲ ਆ। ਬਹੁਤ ਲੋਕ ਭੱਲਾ ਸਾਹਿਬ ਦੇ ਨਾਂ ਤੇ ਆਪਣੀਆਂ ਰੀਲਾਂ ਚਲਾਉਣ ਡਏ ਆ, ਫਿਲਮਾਂ ਚਲਾਉਣ ਡਏ, ਉਹਦੀਆਂ ਲਾ ਲਾ ਬਹੁਤ ਸਾਰੀਆਂ ਕੰਪਨੀਆਂ। ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਲਾਹਨਤਾਂ। ਇਹਨਾਂ ਨਚਾਰਾਂ ਭੰਡਾਂ ਨੇ ਜਿਹੜਾ ਪੰਜਾਬ ਦੇ ਕਲਚਰ ਦਾ ਬੇੜਾ ਗਰਕ ਕੀਤਾ ਨਾ, ਹੱਦ ਹੋ ਗਈ, ਹੱਦ ਹੋ ਗਈ, ਹੱਦ ਹੋ ਗਈ। ਤੇ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਇਹਨਾਂ ਨੂੰ ਵੇਖਦੇ ਆ। ਇਹ Neeru Bajwa, ਇਹ ਸਾਡੇ ਪੰਜਾਬ ਦੀ ਸਟਾਰ ਆ। ਵੈਸੇ ਤੇ ਲੋਕ ਇਹਨੂੰ ਕਹਿੰਦੇ ਵੀ ਸਾਡੇ ਪੰਜਾਬ ਦੀ ਇਹ ਟੌਪ ਦੀ ਹੀਰੋਇਨ ਆ। ਕਦੀ ਇਹਦੇ ਮੂੰਹੋਂ ਪੰਜਾਬ ਵਾਸਤੇ ਕੋਈ ਸ਼ਬਦ ਨਿਕਲਿਆ? ਪੈਸਾ ਇਹਨਾਂ ਪੰਜਾਬ ਤੋਂ ਕਮਾਉਣਾ, ਰਹਿਣਾ ਜਾ ਕੇ ਕੈਨੇਡਾ, ਪੰਜਾਬ ਦਾ ਪੈਸਾ ਕੈਨੇਡਾ ਲੈ ਕੇ ਜਾਣਾ। ਤੇ ਪੰਜਾਬ ਦੇ ਭੋਲੇ ਭਾਲੇ ਲੋਕ ਸਮਝਦੇ ਨਹੀਂ। ਉਹ ਸਮਝੋ ਯਾਰ, ਸਮਝੋ, ਇਹਨਾਂ ਨਚਾਰਾਂ ਭੰਡਾਂ ਤੋਂ ਮੁਕਤ ਹੋਵੋ। ਇਹ ਗੰਦੇ ਲੋਕ ਆ, ਇਹਨਾਂ ਨੇ ਆਪਣਾ ਕਲਚਰ ਗੰਦਾ ਕਰ ਦਿੱਤਾ, ਪੰਜਾਬ ਦਾ ਕਲਚਰ। ਇਹ ਗੰਦੇ ਲੋਕ ਸੀ, ਇਹ ਕੰਜਰ ਲੋਕ ਸੀ। ਕੰਜਰ ਕੰਜਰੀਆਂ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਪੰਜਾਬ ਦਾ ਕਲਚਰ ਦਾ ਬੇੜਾ ਗਰਕ ਕਰ ਦਿੱਤਾ ਵੀਰੋ। ਤੇ ਵੀਰੋ, ਇਹਨਾਂ ਨੂੰ ਨਫ਼ਰਤ ਕਰੋ, ਜਿੱਥੇ ਮਿਲਦੇ ਇਹਨਾਂ ਦੇ ਛਿੱਤਰ ਮਾਰੋ, ਇਹਨਾਂ ਦਾ ਪੈਕਅਪ ਕਰੋ। ਸਾਨੂੰ ਉਹ ਐਕਟਰ ਚਾਹੀਦੇ ਆ ਜਿਵੇਂ ਸਾਊਥ ਵਾਲੇ ਆ।
ਸਾਨੂੰ ਉਹੋ ਜਿਹੇ ਕਲਾਕਾਰ ਚਾਹੀਦੇ ਆ ਜਿਹੜੇ ਕਲਾ ਰਾਹੀਂ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੀ ਜਵਾਨੀ ਨੂੰ ਸਿੱਧੇ ਰਾਹ ਪਾ ਸਕਣ, ਆਪਣੀ ਕਲਾ ਰਾਹੀਂ ਸਾਡੀ ਪੰਜਾਬ ਦੀ ਸੋਚ ਚੰਗੀ ਕਰ ਸਕਣ। ਅਸੀਂ ਮਾਨਸਿਕ ਤੌਰ ਤੇ, ਬੌਧਿਕ ਤੌਰ ਤੇ ਬਹੁਤ ਗਿਰ ਚੁੱਕੇ ਹਾਂ। ਪਿਓ ਧੀ ਨਾਲ ਰੀਲਾਂ ਬਣਾਈ ਜਾਂਦਾ, ਉਹ ਕੁੜੀ ਇੱਕ ਉੱਪਲ ਫਾਰਮ ਵਾਲੀ, ਉਹਦੀ ਰੀਲ, ਉਹ ਪਿਓ ਉਹਦੇ ਨੂੰ ਕੋਈ ਫਿਕਰ ਹੀ ਨਹੀਂ। ਜੇ ਇਹੋ ਜਿਹਾ ਪੰਜਾਬ 1970 ਦਾ ਹੁੰਦਾ ਤੇ ਪਿਓ ਨੇ ਫਾਹਾ ਲੈ ਕੇ ਮਰ ਜਾਣਾ ਸੀ। ਪਰ ਉਹ ਪੂਰੇ ਪੰਜਾਬ ਨੇ, ਉਹ ਪੂਰੀ ਦੁਨੀਆ ਨੇ ਉਹਦੀ ਨੰਗੀ ਦੀ ਰੀਲ ਵੇਖੀ, ਪਰ ਉਹਦੇ ਪਿਓ ਨੂੰ ਕੋਈ ਟੈਨਸ਼ਨ ਨਹੀਂ। ਹੱਦ ਹੋ ਗਈ। ਬਹੁਤ ਗਿਰ ਚੁੱਕੇ ਵੀਰੇ ਅਸੀਂ, ਬਹੁਤ ਗਿਰ ਚੁੱਕੇ ਵੀਰੇ, ਬਹੁਤ ਗਿਰ ਚੁੱਕੇ ਹਾਂ। ਤੇ ਇਹ ਕੰਜਰੀਆਂ ਉੱਥੇ ਐ ਨੱਚਣ ਡਈਆਂ, ਖੁਸ਼, ਕੋਈ ਚੱਕਰ ਨਹੀਂ। ਤਾਂ ਵੇਖਣ ਵਾਲੇ ਵੀ ਕੰਜਰ, ਉਹਨਾਂ ਨੂੰ ਵੀ ਕੋਈ ਸ਼ਰਮ ਨਹੀਂ। ਇਹ ਕੰਜਰਖਾਨਾ ਜਿਹੜਾ ਇਹਨਾਂ ਨੇ ਪਿਛਲੇ 15 ਸਾਲਾਂ ਤੋਂ ਕੀਤਾ ਨਾ, ਪੰਜਾਬ ਤੋਂ ਪੈਸਾ ਕਮਾਇਆ ਤੇ ਪੰਜਾਬ ਦਾ ਬੇੜਾ ਗਰਕ ਕੀਤਾ, ਜਵਾਨੀ ਕਿਰਾਏ ਪਾਤੀ। ਤੇ ਲੋਕ ਫਿਰ ਇਹਨਾਂ ਨੂੰ ਦੇਖਦੇ, ਸ਼ਰਮ ਤੇ ਆ ਨਾ, ਹੱਦ ਤੇ ਆ ਨਾ ਯਾਰ। ਲੋਕ ਫਿਰ ਇਹਨਾਂ ਕੰਜਰਾਂ ਨੂੰ ਵੇਖਦੇ, ਇਹ ਸਾਰੇ ਕੰਜਰਖਾਨੇ ਵਾਲੇ ਆ। ਉਹ ਐਕਟਰ ਜਿਹੜੇ ਕਲਾਕਾਰ ਹੁੰਦੇ ਸੀ, ਉਹ ਲੁਧਿਆਣੇ ਹੁੰਦੇ, ਅੱਜ ਵੀ ਲੋਕੀ ਉਹਨਾਂ ਨੂੰ ਮੱਥੇ ਟੇਕਦੇ ਆ। ਉਹਨਾਂ ਨੇ ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਬਹੁਤ ਕੁਝ ਦਿੱਤਾ। ਇਹ ਜਿਹੜਾ ਚੰਡੀਗੜ੍ਹੀਆ ਨਚਾਰ ਮਹਿਕਮਾ ਗੰਦਖਾਨਾ ਨਾ, ਇਹਨੇ ਪੰਜਾਬ ਦਾ ਬੇੜਾ ਗਰਕ ਕੀਤਾ। ਬਸ ਮੇਰੀ ਇਹੋ ਹੀ ਬੇਨਤੀ ਆ। ਇਹੋ ਜਿਹੀ ਗੱਲ ਨਹੀਂ ਵੀ ਨਚਾਰਾਂ ਭੰਡਾਂ ਸਾਰੇ ਮਾੜੇ ਬੰਦੇ, ਚੰਗੇ ਬੰਦੇ ਵੀ ਹੈਗੇ, ਪਰ ਚੰਗੇ ਬੰਦੇ ਦੱਬ ਜਾਂਦੇ ਆ। ਜਿੱਥੇ 35-40 ਨਚਾਰ ਭੰਡ ਕੰਜਰੀਆਂ ਦਾ ਗੈਂਗ ਆ, ਉੱਥੇ ਜਿਹੜੇ ਪੰਜ ਸੱਤ ਚੰਗੇ ਬੰਦੇ ਹੋਣਗੇ, ਉਹ ਕੀ ਕਰਨਗੇ? ਕੁਝ ਵੀ ਨਹੀਂ ਕਰ ਪਾਉਣਗੇ। ਸਾਰਾ ਕੰਜਰਾਂ ਦਾ, ਜੇ ਜਦੋਂ ਸੁਣੀਦਾ ਫਲਾਨੀ ਕੰਪਨੀ ਕਿੱਦਾਂ ਖੋਲ੍ਹੀ ਜੀ, ਉਹਨੇ ਆਪਣੀ ਘਰ ਵਾਲੀ ਫਲਾਨੇ ਨਾਲ ਸਵਾਈ ਸੀ। ਅੱਛਾ, ਫਲਾਨੀ ਕੰਪਨੀ ਕਿੱਦਾਂ ਖੋਲ੍ਹੀ? ਉਹ ਜੀ ਉਹਨੇ ਇਦਾਂ ਇਦਾਂ ਧੋਖਾ ਕੀਤਾ ਸੀ ਫਲਾਨੇ ਨਾਲ। ਫਲਾਨੀ ਕੰਪਨੀ ਕਿੱਦਾਂ ਖੋਲ੍ਹੀ? ਉਹਨੇ ਜੀ ਕਿਸੇ ਨਾਲ ਆਹ ਗੇਮ ਕੀਤੀ। ਸਾਰੇ ਫਰਾਡ, ਚੋਰ, ਉਚੱਕੇ ਪੰਜਾਬੀ ਜੋ ਐਂਟਰਟੇਨ ਇੰਡਸਟਰੀ ਆ, ਉਹ ਚ ਆ ਗਿਆ। ਸਭ ਚੋਰ ਉਚੱਕੇ ਗੰਦ। ਇਹਨਾਂ ਨੂੰ ਨਫ਼ਰਤ ਕਰੋ ਵੀਰੋ, ਇਹਨਾਂ ਨੂੰ ਨਫ਼ਰਤ ਕਰੋ। ਧੰਨਵਾਦ, ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ। ਧੰਨਵਾਦ।